ਚਲੋ ਜੀ, ਆਪਾਂ ਰੋਟੀ ਬਣਾ ਦਈਏ, ਕਹਿੰਦੇ ਪਾ ਦਿਓ। ਲਓ ਜੀ, ਆਪਾਂ ਰੋਟੀ ਬਣਾ ਲਈ। ਆਪਾਂ ਬਣਾਉਣੇ ਆਲੂ ਵਾਲੇ ਪਰੌਂਠੇ। ਆਪਾਂ ਕਰ ਲਈਏ ਦਹੀਂ ਤਿਆਰ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹ 'ਚ ਕਾਲਾ ਨਮਕ, ਥੋੜ੍ਹੀ ਜਿਹੀ ਪਾ ਲਾਂਗੇ ਮਾੜੀ ਲਾਲ ਮਿਰਚ, ਕੁਛ ਆਪਾਂ ਪਾ ਲਿਆ ਚਿੱਟਾ ਨਮਕ ਇਹ 'ਚ। ਦਹੀਂ ਆਪਣਾ ਦੇਖੋ ਤਿਆਰ ਹੋ ਗਿਆ। ਹੁਣ ਆਪਾਂ ਇੱਧਰ ਆ ਦੇਖੋ, ਆਲੂ ਆਪਾਂ ਨੇ ਮੈਸ਼ ਕਰ ਲਏ। ਇਹਦੇ 'ਚ ਪਾਵਾਂਗੇ ਆਪਾਂ ਲਾਲ ਮਿਰਚ, ਪਾਵਾਂਗੇ ਆਪਾਂ ਨਮਕ। ਇਹ 'ਚ ਤਿੰਨ ਆਪਾਂ ਪਾਵਾਂਗੇ ਦੇਖੋ ਹਰੀਆਂ ਮਿਰਚਾਂ ਕੱਟ ਕੇ ਚ ਬਰੀਕ ਕਰਕੇ। ਮਿਰਚ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ, ਵੱਧ ਘੱਟ। ਆਪਾਂ ਤਿੰਨ ਮਿਰਚਾਂ ਪਾਵਾਂਗੇ, ਕੁਛ ਆਪਾਂ ਲਾਲ ਮਿਰਚ ਪਾਤੀ ਇਹਦੇ ਵਿੱਚ। ਦੋ ਜੋੜ ਕੇ ਕਿ ਨਹੀਂ ਇੱਕ ਚ? ਇੱਕ ਚ ਕਿ ਦੋ ਜੋੜ ਕੇ? ਆਲੂ ਵਿੱਚ ਮੈਂ ਪਾ ਕੇ।
ਇੱਕ ਚ ਉਹ ਕਰ ਲਓ।
ਠੀਕ ਹੈ। ਲਓ ਜੀ, ਆਪਾਂ ਰੋਟੀ ਬਣਾ ਦਈਏ, 9:30, 10 ਵੱਜ ਗਏ। ਦੂਏ ਕੰਮ ਆਪਣੇ ਸਾਰੇ ਨਿਬੜ ਗਏ, ਆਪਣੀ ਰੋਟੀ ਰੋਟੀ ਰਹਿ ਗਈ, ਰੋਟੀ ਲਾ ਕੇ ਆਪਾਂ ਖਵਾ ਦਈਏ ਇਹਨਾਂ ਨੂੰ, ਫਿਰ ਆਪਾਂ ਬਸ ਨਹਾਵਾਂਗੇ ਉਹ ਤੋਂ ਬਾਅਦ। ਆਪਾਂ ਬਣਾਉਣੇ ਆਲੂ ਵਾਲੇ ਪਰੌਂਠੇ। ਪਿਆਜ਼ ਦਾ ਤਾਂ ਨਹੀਂ ਚੀਰਨਾ ਹੈਗਾ? ਤੁਸੀਂ ਖਾਓਗੇ ਪਿਆਜ਼?
ਨਾ, ਤਾਂ ਰਹਿਣ ਦਿਓ।
ਚੱਲ ਫਿਰ ਇਹ ਕਰ ਦੇ। ਜਗਤਾਰ ਨੂੰ ਦਹੀਂ ਪਾ ਲਈ। ਲਓ ਜੀ, ਆਪਾਂ ਇੱਧਰ ਸਬਜ਼ੀ ਗਰਮ ਧਰਤੀ। ਜਿਹਨੇ ਸਬਜ਼ੀ ਖਾਣੀ ਸਬਜ਼ੀ, ਨਹੀਂ ਦਹੀਂ ਲੈ ਲੈਣਗੇ ਨਾਲ ਪਰੌਂਠੇ ਨਾਲ। ਇੱਧਰ ਆਪਾਂ ਬਣਾਈਏ ਆਲੂ ਵਾਲੇ। ਆਪਾਂ ਨੇ ਦੋ ਪੇੜੇ ਬਣਾ ਲਏ, ਫਿਰ ਨਾਲ ਦੀ ਨਾਲ ਬਣਾ ਬਣਾ ਵਿੱਚ ਪਾਈ ਜਾਵਾਂਗੇ। ਲਓ, ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਇਹ ਜੋ ਫਰਿੱਜ 'ਚ ਘਿਓ ਵਾਲਾ ਤੁਸੀਂ ਕੱਢੀ ਸੀ ਫਰਿੱਜ ਵਾਲਾ?
ਓਕੇ।
ਲੈ, ਮੈਂ ਮਾੜਾ ਜਿਹਾ ਗਰਮ ਕਰ ਲੈਂਦੀ ਹਾਂ।
ਹਾਂ, ਲਓ। ਬਸ ਰਹਿਣ ਦਿਓ।
ਬਸ ਬਸ, ਬਾਹਲਾ ਨਾ ਪਾ ਦੇ। ਉਹ ਚ ਪਾ ਲਾ ਦਹੀਂ, ਇਹ ਚ ਦਹੀਂ ਪਾ ਲਾ।
ਕਾਹਦੇ ਵਿੱਚ ਆਪਣੇ?
ਹੈਂ?
ਦਹੀਂ ਕਾਹਦੇ ਵਿੱਚ?
ਆਹ ਛੋਟੇ ਜੱਗ ਚ। ਹਾਂ।
ਓਕੇ।
ਬਸ ਆ ਲੈ, ਇਹ ਅਚਾਰ ਇਹਦੇ ਵਿੱਚ ਐਂ ਆ ਲੈ ਜਾ ਸਲਾਦ। ਇਹਨੂੰ ਫੜਨਾ ਹੈ। ਆ ਦੇਖੋ, ਸਾਡਾ ਪ੍ਰਭੂ ਤਿਆਰ ਹੋ ਗਿਆ, ਹੁਣ ਇਹ ਜਾਊਗਾ ਪਿੰਡ ਨੂੰ ਆਪਦੇ ਬਰਨਾਲੇ। ਐਂ ਕਰੋ, ਇਹ ਕਰਦਾ ਜੀ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ, ਬੁਲਾਈ। ਐਂ ਸਮਾਰ ਕੇ ਐਂ ਕਰਕੇ ਨਾ, ਉਧਰ ਝਾਕ ਕੇ। ਸਤਿ ਸ਼੍ਰੀ ਅਕਾਲ ਜੀ। ਕਿਹੜੀ ਕਲਾਸ ਚ ਪੜ੍ਹਦਾ ਮੇਰਾ ਪੁੱਤ? ਹੈਂ?
ਕੇਜੀ ਚ।
ਕੇਜੀ ਚ, ਅੱਛਾ, ਕੇਜੀ ਚ ਪੜ੍ਹਦਾ। ਹੁਣ ਕਦੋਂ ਆਉਂਗੇ ਤੁਸੀਂ ਮੇਰੇ ਕੋਲੇ?
ਕੋਈ ਜਦ ਮਾਸੀ ਛੁੱਟੀਆਂ ਹੋਈਆਂ।
ਜੀ ਲੱਗ ਜਾਂਦਾ ਤੁਹਾਡਾ ਮੇਰੇ ਕੋਲੇ? ਹੈਂ? ਆ ਕਹਿੰਦੇ ਡੈਡੀ ਨੂੰ ਕਹਿੰਦੇ, ਪਾਪਾ ਨੂੰ, ਪਾਪਾ ਅੱਜ ਤਾਂ ਆਪਾਂ ਰਹਾਂਗੇ। ਕਹਿੰਦੇ ਪਾਪਾ ਰਹਾਂਗੇ ਅੱਜ। ਕੀ ਕਹਿੰਦਾ ਹੈ? ਮੈਂ ਤਾਂ ਰਹਿ ਜੂ ਮੇਰੇ ਕੋਲ, ਵੀ ਤਾਂ ਰਹਿ ਜੂਗਾ। ਆ ਦੇਖੋ, ਮੇਰੀ ਭੈਣ ਨੂੰ ਤਾਂ ਬਾਹਲੀ ਕਾਹਲ ਹੋ ਰਹੀ ਹੈ, ਇਹਨੂੰ ਜ਼ਿਆਦਾ ਕਾਹਲ ਹੋ ਰਹੀ ਹੈ ਵਿਚਾਰੀ ਨੂੰ ਜਾਣ ਦੀ। ਨਾ ਸੱਚੀ ਗੱਲ ਹੈ, ਤੁਸੀਂ ਦੁਪਹਿਰੇ ਜੇ ਤੁਸੀਂ 2 ਘੰਟੇ ਲਾ ਲਓ, ਦੁਪਹਿਰੇ ਜੇ ਵਗ ਜਾਓ 2:30 ਵਜੇ। ਹੁਣ ਕਿਹੜਾ 2 ਵਜੇ 18 ਵੀ ਮਾੜੇ ਵੱਡੇ ਹੋਣੇ ਵੀ ਧੁੱਪ ਬਾਹਲੀ ਹੋ ਜੂਗੀ, ਉਦੋਂ ਤਾਂ ਮੌਸਮ ਦਾ ਫਰਕ ਪੈ ਜਾਣਾ, ਹੁਣ 2 ਘੰਟੇ ਇੱਥੇ ਪੈ ਜਾਓ ਹਨਾ। ਹੁਣ ਦੁਪਹਿਰੇ ਵੇਲੇ ਵਗ ਜਾਣਾ। ਦੁਪਹਿਰੇ ਦੁਪਹਿਰੇ ਕਾਹਨੂੰ ਜਾਣਾ, ਚੂੜਿਆਂ ਨੂੰ ਟਾਈਮ ਦੁਪਹਿਰੇ ਦੁਪਹਿਰੇ ਹੈ ਨਾ ਵੀ। ਭਾਈ ਸੌਂ ਜਾਓ, ਸੌਂ ਜਾਓ ਭਾਈ, ਸੌਂ ਗਿਆ ਮੇਰਾ ਪ੍ਰਭੂ ਤਾਂ ਸੌਂ ਗਿਆ। ਸੌਂ ਜਾਓ, ਸੌਂ ਜਾਓ।
ਸਾਡਾ ਪ੍ਰਭ ਛੋਟਾ।
ਬਾਬੂ ਜੀ ਦੇ ਪੈਂਟ ਪਾਤੀ ਭਾਈ, ਇਹਨੂੰ ਠੰਡ ਲੱਗਦੀ ਆ।
ਨਹੀਂ, ਨਹੀਂ ਕਰ ਲਓ।
ਨਹੀਂ, ਨਹੀਂ ਕਰ ਲਓ ਭਾਈ। ਅਸੀਂ ਆਵਾਂਗੇ, ਰੱਬ ਸੁੱਖ ਰੱਖੇ, ਤੁਹਾਡੇ ਕੋਲੇ ਪੂਰਨਮਾਸੀ ਨੂੰ। ਉਹਦੇ, ਹਾਂ, ਉੱਥੇ ਟਾਹਲੀ ਸਾਹਿਬ ਜਾਵਾਂਗੇ, ਅਸੀਂ ਗੱਡੀ ਚੜ੍ਹਾ ਕੇ ਆਵਾਂਗੇ। ਇਹ ਕਹਿੰਦੀ ਮੰਮੀ ਉਹ ਸਾਡੀ ਮੱਝ ਸੂ ਪੂਗੀ, ਉੱਥੋਂ ਚੜ੍ਹਾ ਦੀ ਮੂਹਰੇ ਵਾਲੇ ਸਾਡੇ ਨਾਲ ਮਾਸੀ ਨੂੰ। ਤੇ ਤੂੰ ਵੀ ਭਾਜੀ ਸੀ, ਤੁਸੀਂ ਵੀ ਆ ਜਾਓ। ਗੱਡੀ 'ਚ ਬਹਿ ਕੇ ਜਾਣਾ ਗਾ, ਮੁੜਦੇ ਤੁਹਾਨੂੰ ਘਰੇ ਉਤਾਰ ਦਾਂਗੇ। ਜਾਣ ਵੇਲੇ ਕਿਹੜਾ ਇੰਨਾ ਵੀ ਕਾਹਲੀ ਹੁੰਦੀ ਆ ਉਦੋਂ, ਇੱਥੋਂ ਤੁਰਦੇ ਤੁਰਦੇ ਲੇਟ ਹੋ ਜਾਂਦੇ ਆ। ਉਦੋਂ ਤੁਸੀਂ ਮੂਹਰੇ ਚੜ੍ਹਾ ਜਿਓ ਮਾਸੀ ਨੂੰ, ਸਿੱਧੇ ਲੈ ਕੇ ਲੰਘ ਜਾਣਾ। ਆਉਂਦੇ ਤੁਸੀਂ
ਹਾਂ, ਨਹੀਂ, ਬਸ ਥੋੜਾ ਜਿਹਾ।
ਹਾਂ, ਹਾਂ, ਅਸੀਂ ਵੀ ਹੁਣ ਇਹਦਾ ਚੜ੍ਹਾ ਕੇ ਆਵਾਂਗੇ ਮੱਝ ਦਾ। ਆਹ ਹੁਣ ਪਿੱਛੇ ਪਰਸੋਂ ਚੌਥੇ ਸੀਗੀ, ਉਹਦੇ ਮੇਰੀ ਮਾਸੀ ਗਈ ਸੀ। ਉਹਦੇ ਸਾਨੂੰ ਬਾਅਦ ਚ ਘਰੇ ਬੁਲਾ ਕੇ ਲੈ ਕੇ ਪੂਰਨਮਾਸੀ ਸੀਗੀ, ਨਹੀਂ ਅਸੀਂ ਉਹ ਕਰ ਲੈਂਦੇ।
ਇਹਦਾ ਤਾਂ ਪੁੱਤ ਬੜਾ ਸਿਆਣਾ ਹੈਗਾ।
ਠੀਕ ਹੋ ਕੇ ਬੈਠੇ ਜੱਤੂ।
ਕੱਲ ਨੂੰ ਤਾਂ ਅਸੀਂ ਮੇਲਾ ਦੇਖਣ ਜਾਵਾਂਗੇ।
ਕੱਲ ਨੂੰ।
ਹੈਂ? ਕੱਲ ਨੂੰ ਇਹਦੇ ਨਾਨਕੇ ਮੇਲਾ ਸਰਾਧਾਂ ਦਾ, ਇਹਦੇ ਸਰਾਧਾਂ ਦਾ ਭਰਤਾ ਕਰਦੇ ਮੌਸ ਦਾ ਮੇਲਾ। ਮੇਰਾ ਬੱਬੂ ਜਿਹਾ ਕਿੱਥੇ ਮੇਰਾ ਬੱਬੂ ਜਿਹਾ ਕਿੱਥੇ ਮੇਰਾ? ਇਹ ਤਾਂ ਮੇਰੀ ਧੀ ਬੜੀ ਸਿਆਣੀ ਹੈ ਤਾਂ।
ਲੈ ਜਗਤਾਰ ਉਹਨਾਂ ਨਾਲ ਹੀ ਲੈ ਚੱਲਦੇ ਹੈਂ।
ਅਸੀਂ ਜਾਵਾਂਗੇ ਸਵੇਰੇ 9 ਵਜੇ ਤਾਂ ਭੋਗ ਪੈ ਜਾਊਗਾ।
ਇਹਨਾਂ ਨੂੰ ਲੈ ਚੱਲਦੇ ਨਾਲ, ਅੱਜ ਦਿਖਾ ਲਿਆਉਂਦੇ ਮੇਲਾ ਉੱਥੇ।
ਅੱਜ ਬਲਕਾਰ ਅੱਜ ਜਾਊਗਾ ਇਹਦੇ ਮਾਮੇ ਦੇ ਜਵਾਈ ਨਾਲ। ਹਾਂ, ਇਹ ਰਾਤ ਲਾ ਕੇ ਬਲਕਾਰ ਕੱਲ ਨੂੰ ਆ ਜਾਊਗਾ। ਅਸੀਂ ਕੱਲ ਨੂੰ ਸਵੇਰੇ 9 ਵਜੇ ਭੋਗ ਪੈ ਜਾਂਦਾ, ਅਸੀਂ 8 ਵਜੇ ਤੁਰ ਪਾਂਗੇ ਇੱਥੋਂ ਸਿੰਨਾ ਕੰਮ ਕਰਕੇ।
ਮੈਂ ਘਰੇ ਜਿੰਦਾ ਲਾਇਆ ਨਹੀਂ ਫਿਰ ਹੁਣ?
ਹੈਂ? ਜੇ ਤਾਂ ਲਵਲੀ ਗਿਆ ਫਿਰ ਜਿੰਦਾ ਲਾ ਦਾਂਗੇ, ਨਹੀਂ ਕੋਈ ਮਾਰ।
ਘਰੇ ਜਿੰਦਾ ਲਾਇਆ? ਇਹ ਨਹੀਂ ਦੁਕਾਨ ਤੇ ਗਏ।
ਹਾਂ, ਉਹ ਤਾਂ ਜਾਂਦੀ ਨਹੀਂ ਸੁਖਵਿੰਦਰ ਤਾਂ। ਬਲਕਾਰ ਜਾਊ ਕੱਲਾ।
ਪੈ ਜਾਂਗੇ।
ਚੱਲ ਚੱਲ 2 ਮਿੰਟ ਚੱਲ।
ਹੈ? ਹੁਣ ਜਾਣਾ ਨਹੀਂ? ਉਹ ਵਿਚਾਰੀ ਡਿੱਕੀ ਜਾਂਦੀ ਆ। ਮੇਰਾ ਫੋਨ ਆ ਗਿਆ
ਜਿੰਦਰ ਤੱਕ।
ਵਿੱਚ ਪਾ ਲਾ।
ਮੇਰਾ ਪੁੱਤ ਨੱਚਦਾ ਹੈਗਾ।
ਥੱਲੇ ਲਾ, ਥੱਲੇ ਰੱਖ, ਚੌਂਕੜੇ ਹੁੰਦਾ ਹੁੰਦਾ।
ਬਾਹਰ ਜੀ ਹੈਗਾ। ਬਾਹਰ ਜੀ।
ਬਾਹਾਂ ਲਾ ਪੁੱਤ।
ਮੇਰਾ ਪੁੱਤ ਨੱਚਦਾ ਹੈਗਾ।
ਥੱਲੇ ਲਾ, ਥੱਲੇ ਰੱਖ, ਚੌਂਕੜੇ ਹੁੰਦਾ ਹੁੰਦਾ।
ਬਾਹਰ ਜੀ ਹੈਗਾ। ਬਾਹਰ ਜੀ। ਸਰਦੀ ਹੋਊਗੀ।
ਪ੍ਰਭੂ ਦਾ ਦੁਬਾਰੇ ਸਿਰ ਬਹਾਉਣ ਲੱਗ ਗਿਆ। ਕੇਰਾਂ ਸੌਂ ਹਟਿਆ ਪ੍ਰਭੂ। ਪਹਿਲਾਂ ਜਾਂਦਾ ਸੀ ਮੇਰਾ ਪੁੱਤ, ਹੈ ਨਾ? ਫਿਰ ਮੇਰਾ ਪੁੱਤ ਰੱਖ ਲਿਆ ਸੀ ਨੇ। ਫਿਰ ਅਸੀਂ ਕਿਹਾ ਹੁਣ ਤੁਸੀਂ ਜਾਇਓ 3 ਵਜੇ।
ਪ੍ਰਭਜੋਤ।
ਉਹ ਜੇ ਤੂੰ ਹੁਣ ਕਿੱਥੇ ਜਾਓਗੇ ਤੁਸੀਂ?
ਕਹਿ ਨਾਨੀ।
ਨਾਨਕੀ, ਨਾਨਕੀ, ਨਾਨੀ ਕੋਲੇ। ਅੱਛਾ, ਫਿਰ ਇੱਥੇ ਤੋਂ ਬਾਅਦ ਕਿੱਧਰ ਜਾਓਗੇ ਸ਼ਾਮ ਨੂੰ?
ਬਰਨਾਲੇ।
ਬਰਨਾਲੇ। ਅੱਛਾ, ਰਹਿੰਦੇ ਨਹੀਂ ਨਾਨਕੀ?
ਨਾ।
ਬਰਨਾਲੇ ਜਾਓਗੇ। ਅੱਛਾ, ਤੇਰਾ ਤਾਂ ਸਿਰ ਵੀ ਖਿੱਲਰ ਗਿਆ ਦੁਬਾਰੇ, ਦੇਖ ਲਾ, ਦੁਬਾਰੇ ਵੀ ਸਿਰ ਬਹਿਣ ਲੱਗ ਗਿਆ। ਲਓ ਜੀ, 2:30 ਵੱਜ ਗਏ, ਆਪਾਂ ਨੇ ਚਾਹ ਧਰ ਰੱਖੀ ਆ, ਚਾਹ ਬਣਾ ਲਈਏ, ਪੀ ਕੇ ਫਿਰ ਆਪਾਂ ਤੋਰਾਂਗੇ ਰਿਸ਼ਤੇਦਾਰਾਂ ਨੂੰ, ਜਾਣਗੇ ਫਿਰ ਆਪਣੇ ਬਰਨਾਲੇ ਵਾਲੇ। ਆ ਦੇਖੋ, ਲਾਈਟ ਹੋ ਗਈ ਨਾ, ਘਟ ਗਈ ਮੈਨੂੰ ਲੱਗਦਾ, ਏਸੀ ਕੱਟ ਮਾਰ ਗਿਆ। ਉਧਰ ਏਸੀ ਨਾ ਲਾਇਆ ਹੋਵੇ ਉਹਨਾਂ ਨੇ।
ਹਟ ਜਾਓ।
ਕੱਟ ਮਾਰ ਗਏ ਸੀ। ਚਲੋ, ਚਾਹ ਆਪਣਾ ਧਰ ਕੇ, ਚਾਹ ਬਣਾ ਕੇ ਆਪਾਂ ਪੀ ਕੇ ਫਿਰ ਇਹ ਜਾਂਦੇ ਨੇ ਪਿੰਡ ਨੂੰ। ਕੱਲ੍ਹ ਆਏ ਸੀ ਸ਼ਾਮ ਨੂੰ, ਅੱਜ ਹੁਣ ਬਾਈ ਸ਼ਾਮ ਤੱਕ ਪਿੰਡ ਜਾਣਗੇ, ਇੱਕ 2 ਘੰਟੇ ਪਿੰਡ ਲਾ ਕੇ ਉਸ ਤੋਂ ਬਾਅਦ ਸ਼ਾਮ ਨੂੰ ਹੀ ਚਲੇ ਜਾਣਗੇ ਆਪਦੇ ਪਿੰਡ ਬਰਨਾਲੇ। ਚਲੋ ਜੀ, ਆਪਾਂ ਚਾਹ ਲੈ ਕੇ ਆਉਂਦੇ ਹਾਂ। ਮੇਰੀ ਗੁੜੀਆ ਬਹਾਉਣ ਲੱਗ ਰਹੀ ਹੈ ਸਿਰ। ਉਹ ਚੁੰਡੀ ਜਿਹੀ ਕਿਵੇਂ ਕਰਤੀ ਸੁੱਖੀ ਤਾਂ ਉਹ ਖੜੀ ਹੈ ਤਾਂ।
ਉਹ ਤਾਂ ਪਿੱਛੇ ਦਊਂਗੀ।
ਅੱਛਾ, ਉਹਦੇ ਨਾਲ।
ਪਿਛਲੇ ਵਾਲਾਂ 'ਚ ਦਊਂ, ਪਿਛਲੇ ਚੁੰਡੀ 'ਚ।
ਇਹਦੇ ਮੂਹਰੋਂ ਨਾ ਵਾਲ ਕੱਟਿਆ ਕਰੋ, ਆਹ ਹੋ ਜਾਂਦੇ ਨੇ, ਵਧੀਆ ਚੁੰਡੀਆਂ ਜਿਹੀ ਚ ਨਹੀਂ ਆਉਂਦੇ ਹੈਗੇ।
ਨਹੀਂ, ਹੁਣ ਤਾਂ ਨਹੀਂ ਕਦੇ ਕੱਟੇ, ਉਹ ਛੋਟੀ ਸੀ ਤਾਂ ਕੱਟ
ਟੁੱਟ ਗਈ ਰਬੜ।
ਮੇਰਾ ਰਬੜ ਤਾਂ ਹੋਏਗਾ।
ਓਏ, ਰਬੜ ਟੁੱਟ ਗਈ ਜੀ।
ਐਵੇਂ ਦਾ ਕੁਝ ਕਹਿੰਦੇ ਮੈਂ, ਹਟ ਜਾਓ, ਹਟ ਜਾਓ, ਗਰਮ।
ਆ ਸੌਸ ਨਹੀਂ ਲੈਣੀ ਇਹਨੇ?
ਨਹੀਂ, ਸੌਸ।
ਚਲੋ, ਆਪਾਂ ਚਾਹ ਬਣਾ ਲਈ, ਪੀ ਲਈਏ।
ਗਰਮ ਆ ਬੇਟਾ। ਨੋ।
ਆ ਚਮਚਾ ਲੈ ਲੈ ਪੁੱਤ।
ਨੋ, ਐਵੇਂ। ਪ੍ਰਭਜੋਤ, ਨੋ ਪੁੱਤ, ਐਵੇਂ ਨਹੀਂ ਖਾਂਦੇ ਹੁੰਦੇ।
ਇਹ ਪੂਰਾ ਚਾਦਰ ਜਾਊਗਾ।
ਕੀ ਹੋ ਜਾਊਗਾ?
ਪੂਰਾ ਚਾਦਰ ਜਾਊਗਾ।
ਮੂੰਹ ਮੱਚ ਜੂ ਪੁੱਤ।
ਗਰਮ ਆ ਪੁੱਤ ਐਵੇਂ ਤਾਂ।
ਗਰਮ ਆ। ਅਰੇ ਮੈਂ ਪਨ ਤੋੜ ਕੇ ਖਵਾਉਣੀ ਆ।
ਚਾਚੀ ਜਾਊਂਗਾ ਮੈਂ।
ਚੱਟੀ ਪਾ ਕੇ ਖੜ ਜਾ।
ਮੰਮੀ ਆਂਦਾ।
ਤੋੜ ਦਊਂ।
ਉਹ ਤੇਰੇ ਕੱਪੜੇ ਲਿਬੜ ਜਾਣਗੇ।
ਕੋਈ ਤਾਂ ਗੱਲ ਹੈ ਜੋ ਤੂੰ ਨੋ ਪੁੱਤ।
ਪਿੰਡ ਨਹੀਂ ਜਾਣਾ ਫਿਰ ਅੱਜ?
ਜਾਣਾ ਪਿੰਡ।
ਅੱਜ ਤਾਂ ਉਰੀ ਰਹਿ ਜਾਓ, ਹੁਣ ਤਾਂ 3 ਤਾਂ ਵੱਜ ਗਏ ਪੁੱਤ।
ਇਹ ਨਹੀਂ ਮਾਸੀ ਜੀ।
ਅੱਜ ਰਹੋ ਸਮਾਂ ਰਾਤ ਤੱਕ ਕੋਈ ਗੱਲਬਾਤ ਨਹੀਂ ਹੋਈ।
ਰਾ।
ਬੇਟਾ।
ਮੰਮਾ ਕੋਲੇ।
ਹਾਂ, ਫਿਰ ਬ੍ਰੈਡ ਹੀ, ਉਹੀ ਬ੍ਰੈਡ ਹੀ ਆ।
ਇਹ 'ਚ ਮਿਰਚ ਜ਼ਿਆਦਾ ਹੋਊਗੀ।
ਖਾ ਕੇ ਦੇਖੋ।
ਬ੍ਰੈਡ 'ਚ।
ਨਹੀਂ, ਖਾ ਕੇ ਦੇਖੋ, ਪਹਿਲਾਂ ਖਾ ਕੇ ਦੇਖੋ ਜੀ, ਕੀ ਪਤਾ ਨਹੀਂ ਹੈਗੀ। ਪਤਾ ਵੀ ਨਹੀਂ।
ਹੈਗੀ ਮਿਰਚ? ਸਮੋਸੇ 'ਚ ਹਰੀ ਮਿਰਚ ਸੀਗੀ ਉਹ 'ਚ ਵਾਲੀ।
ਹੈਗੀ, ਸਵਾਦ ਬੜਾ।
ਪਾਣੀ।
ਪਾਣੀ ਆ ਸੀਗਾ।
ਦਿਓ ਪਾਣੀ।
ਬ੍ਰੈਡ ਦੀ ਮੈਨੂੰ ਲੱਗਦਾ ਛੋਟੇ ਜਿਹੇ ਲੱਗਦੇ ਨੇ।
ਓਕੇ, ਪਾਣੀ। ਬਸ।
ਉਹਨਾਂ ਨੇ ਪਾਣੀ।
ਦੋ ਚਾਰ ਖਾਣੀ।
ਹਾਂ।
ਚੱਲ ਠੀਕ ਆ ਭਾਈ। ਆ ਜੀ।
ਪਾਣੀ, ਪਾਣੀ, ਪਾਣੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਚਲੋ ਭਾਈ, ਚਲੋ, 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 ਚਲੋ। ਵਿਚਾਲੇ ਬਹਿ ਜਾ।
ਚੰਗਾ ਵੀਰੇ।
ਚੰਗਾ।
ਚਲੋ ਜੀ, ਭੈਣ ਆਪਣੀ ਬਾਗੀ, ਚਲੇ ਗਏ ਉਹ, 3 ਵੱਜ ਗਏ, 3:30। ਉਹ ਆਪਣੇ ਪਿੰਡ ਖੜਨਗੇ ਅੱਧਾ ਕੁ ਪੌਣਾ ਕੁ ਘੰਟਾ, ਉਸ ਤੋਂ ਬਾਅਦ ਉਹ ਚਲੇ ਜਾਣਗੇ ਬਰਨਾਲੇ। ਚਲੋ ਜੀ, ਆਪਾਂ ਹੁਣ ਕਰਦੇ ਹਾਂ ਕੰਮ ਧੰਦੇ। ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।